ਲਓ ਜੀ, ਇੱਧਰ ਗੱਡੀ ਧੋ ਹੁੰਦੀ ਆ ਤੇ ਬਹੁਤ ਜ਼ਿਆਦਾ ਗਰਮੀ ਆ। ਤੇ ਇੱਧਰ ਮੈਂ ਕੱਪੜੇ ਧੋਨੀ ਆ। ਕੱਪੜੇ ਸਾਡੇ ਬਹੁਤ ਹੋਏ ਪਏ ਸੀ, ਕਿਉਂਕਿ ਸਾਨੂੰ ਕਾਫੀ ਦਿਨ ਹੋ ਗਏ ਅਸੀਂ ਨਾ ਘਰੇ ਨਹੀਂ ਹੈਗੇ ਸੀ ਤੇ ਰੋਜ਼ ਕੱਪੜੇ ਕੱਢ ਕੇ ਪਾ ਲੈਂਦੇ ਸੀ। ਅੱਜ ਤਾਂ ਅੱਧੇ ਧੋਤੇ ਆ ਨਾ ਤੇ ਅੱਧੇ ਹੋਰ ਪਏ ਆ, ਇੱਦੋਂ ਵੀ ਦੁੱਗਣੇ ਪਏ ਆ। 15-20 ਦਿਨ ਤੋਂ ਕਦੇ ਸਾਨੂੰ ਕਿਤੇ ਜਾਣਾ ਪੈਂਦਾ ਸੀ, ਕਦੇ ਕਿਤੇ। ਤੇ ਕਈ ਵਾਰ ਵੀਡੀਓ ਨਹੀਂ, ਆਪਾਂ ਇਹੋ ਜਿਹੀ ਜਗ੍ਹਾ ਤੇ ਜਾਂਦੇ ਆ, ਕਈ ਵਾਰ ਡੈਥ ਹੋ ਜਾਂਦੀ ਹੈ ਜਾਂ ਕੁਛ ਵੀ, ਹੈ ਨਾ, ਕਿਸੇ ਦੀ ਪ੍ਰੋਬਲਮ ਹੁੰਦੀ ਹੈ ਤਾਂ ਆਪਾਂ ਵੀਡੀਓ ਵੀ ਨਹੀਂ ਬਣਾ ਸਕਦੇ ਉੱਥੇ। ਤੇ ਇਸ ਕਰਕੇ ਨਾ ਬਹੁਤ ਜ਼ਿਆਦਾ ਕੰਮ ਵਧਿਆ ਪਿਆ। ਤੇ ਹੁਣ ਮੈਂ ਕਿਹਾ ਇਹਨਾਂ ਨੂੰ, ਮੈਂ ਕਿਹਾ ਚਲੋ ਅੱਜ ਵੀ ਗੱਡੀ ਧੋ ਲਈਏ ਤੇ ਨਾਲੇ ਮੈਂ ਕਿਹਾ ਕੱਪੜੇ ਮੈਂ ਧੋਨੀ ਆ, ਨਾਲੇ ਥੋੜ੍ਹਾ ਜਿਹਾ ਦੀਵਾਲੀ ਦਾ ਵੀ ਮਤਲਬ ਹੋ ਜਾਊਗਾ। ਤੇ ਇੱਧਰ ਵੀ ਰੂਮ ਸਾਫ਼ ਕੀਤਾ, ਕਿਉਂਕਿ ਪਤਾ ਨਹੀਂ ਹੁਣ ਇਕੱਲੇ ਜਾਣੇ ਆ, ਅਚਾਨਕ ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦਾ। ਇੱਧਰ ਆਪਾਂ ਰੂਮ ਸਾਫ਼ ਕਰਤਾ, ਹੁਣ ਇੱਥੇ ਆਪਾਂ ਨੇ ਸ਼ਟਰ ਲਗਾ ਲੈਣਾ ਸਾਰੇ ਨੂੰ ਇਹਦੇ ਵਿੱਚ। ਤੇ ਸ਼ਟਰ ਲਗਾ ਕੇ ਜਿਹੜਾ ਉੱਧਰ ਫਾਲਤੂ ਸਮਾਨ ਹੈ, ਉਹ ਆਪਾਂ ਆਹ ਰੂਮ 'ਚ ਕੱਢ ਦੇਣਾ, ਇੱਥੇ ਕੱਢ ਦੇਣਾ ਤੇ ਇਹਨੂੰ ਆਪਾਂ ਸ਼ਟਰ ਲਗਾ ਲੈਣਾ। ਇਸ ਕਰਕੇ ਨਾ ਹੁਣ ਮਤਲਬ ਕਿਸੇ ਨਾਲ ਐਡੀ ਗੱਲਬਾਤ ਵੀ ਨਹੀਂ ਹੁੰਦੀ ਹੈਗੀ, ਇੰਨੇ ਬਿਜ਼ੀ ਚੱਲ ਰਹੇ ਆ ਨਾ ਬਹੁਤ ਜ਼ਿਆਦਾ। ਤੇ ਇੱਕ ਨਾ ਜਾਣਾ ਆਉਣਾ ਹੁੰਦਾ, ਜਦੋਂ ਘਰ ਦੇ ਵਿੱਚ ਬੰਦਾ ਇਕੱਲੇ ਹੁੰਦੇ ਨੇ, ਫਿਰ ਸਾਰੇ ਭੈਣ ਭਾਈ ਰਿਸ਼ਤੇਦਾਰਾਂ ਦੇ ਕੋਈ ਵੀ ਪ੍ਰੋਗਰਾਮ ਹੁੰਦਾ, ਫਿਰ ਆਪਾਂ ਨੂੰ ਜਾਣਾ ਪੈਂਦਾ। ਇਹ ਤਾਂ ਆਪਾਂ ਹੈ ਨਹੀਂਗਾ ਵੀ ਆਪਾਂ ਕਹਿ ਦਾਂਗੇ ਵੀ ਨਹੀਂ ਜੀ, ਅੱਜ ਨਹੀਂ ਅਸੀਂ ਆਉਂਦੇ, ਕੱਲ੍ਹ ਨੂੰ ਆਵਾਂਗੇ ਜਾਂ ਐਂ ਕਿਵੇਂ ਵੀ। ਜਦੋਂ ਕੋਈ ਵੀ ਸੁਨੇਹਾ ਆਉਂਦਾ ਤਾਂ ਅਸੀਂ ਹਰ ਇੱਕ ਦੇ ਜ਼ਰੂਰ ਪਹੁੰਚਦੇ ਹਾਂ। ਤੇ ਬਾਕੀ ਦੇਖੋ, ਜਦੋਂ ਕਹਿੰਦੇ ਨੇ ਖੁਸ਼ੀ 'ਚ ਬੇਸ਼ੱਕ ਨਾ ਜਾਵੋ ਅਗਲੇ ਦੇ, ਤੇ ਗਮ 'ਚ ਆਪਾਂ ਨੂੰ ਹਰ ਇੱਕ ਦੇ ਜ਼ਰੂਰ ਜਾਣਾ ਚਾਹੀਦਾ। ਤੇ ਖੁਸ਼ੀ 'ਚ ਤਾਂ ਆਪਾਂ ਕਹਿ ਵੀ ਦੇਵਾਂਗੇ ਵੀ ਚਲੋ ਕੋਈ ਗੱਲ ਨਹੀਂ, ਸਾਨੂੰ ਕੰਮ ਹੋ ਗਿਆ, ਬਿਜ਼ੀ ਹੋ ਗਏ ਜਾਂ ਕੁਛ ਵੀ ਆਪਾਂ ਬਹਾਨਾ ਵੀ ਲਗਾ ਸਕਦੇ ਹਾਂ, ਹੈ ਨਾ, ਵੀ ਚਲੋ ਬਹਾਨਾ, ਅਸੀਂ ਤਾਂ ਕਦੇ ਬਹਾਨਾ ਵੀ ਨਹੀਂ ਲਗਾਇਆ ਹੈਗਾ, ਐਵੇਂ ਕਹੀਏ। ਅਸੀਂ ਕਦੇ ਨਹੀਂ, ਜੇ ਕਿਸੇ ਦੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੁੰਦਾ ਤਾਂ ਅਸੀਂ ਜ਼ਰੂਰ ਜਾਂਦੇ ਹਾਂ। ਹਾਂ, ਕੋਈ ਮਜਬੂਰੀ ਇਹੋ ਜਿਹੀ ਹੋਵੇ ਨਾ ਵੀ ਜਿਵੇਂ ਆਪਾਂ ਮਤਲਬ ਕੋਈ ਡੈਥ ਹੋ ਗਈ ਆ, ਕੋਈ ਜ਼ਿਆਦਾ ਸੀਰੀਅਸ ਹੋ, ਤਾਂ ਆਪਾਂ ਜ਼ਰੂਰ ਕਹਿ ਦਿੰਦੇ ਹਾਂ ਵੀ ਸੌਰੀ, ਹੈ ਨਾ, ਵੀ ਅਸੀਂ ਫਿਰ ਵੀ ਅਸੀਂ ਬਾਅਦ ਵਿੱਚ ਜਾ ਕੇ ਆਉਂਦੇ ਹਾਂ। ਇਹ ਨਹੀਂ ਹੈਗਾ ਵੀ ਨਹੀਂ ਜਾਂਦੇ, ਤਾਂ ਅਸੀਂ ਜ਼ਰੂਰ ਬਾਅਦ ਵਿੱਚ ਜਾ ਕੇ ਆਉਂਦੇ ਹਾਂ। ਤੇ ਅਸੀਂ ਕਦੇ ਇੱਦਾਂ ਨਹੀਂ ਕੀਤਾ ਹੈਗਾ ਵੀ ਨਹੀਂ ਅਸੀਂ ਜਾਣਾ ਨਹੀਂ ਜੀ, ਜਾਂ ਅਸੀਂ ਕਿਸੇ ਨੂੰ ਬੁਲਾਉਣਾ ਨਹੀਂ ਹੈਗਾ। ਨਹੀਂ, ਜਿਨ੍ਹਾਂ ਨਾਲ ਆਪਣੀ ਹੈਗੀ ਆ ਤਾਂ ਹੈਗੀ ਆ, ਜਿਨ੍ਹਾਂ ਨਾਲ ਨਹੀਂ ਹੈਗੀ ਤਾਂ ਉਹ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਹੈ ਨਾ, ਕਿਹੜਾ ਭੈਣ ਭਾਈ ਆਪਣਾ ਪਿਆਰ ਕਰਦਾ। ਜਿਹੜੇ ਆਪਣੇ ਦਿਲੋਂ ਪਿਆਰ ਕਰਦੇ ਨੇ, ਆਪਾਂ ਉਹਨਾਂ ਦੇ ਹਮੇਸ਼ਾ ਜਾਂਦੇ ਹੀ ਆ।
ਨਾਲੇ ਸਾਡਾ ਸੁਭਾਅ ਨਹੀਂ ਇੱਦਾਂ ਦਾ ਹੈਗਾ ਵੀ ਅਸੀਂ ਕਿਸੇ ਨਾਲ ਈਰਖਾ ਕਰੀਏ। ਚਾਹੇ ਕੋਈ ਨਹੀਂ ਵੀ ਬੁਲਾਉਂਦਾ, ਅਸੀਂ ਉਹਨਾਂ ਨਾਲ ਵੀ ਈਰਖਾ ਨਹੀਂ ਕਰਦੇ ਹੈਗੇ, ਕਦੇ ਗਾਲ ਨਹੀਂ ਕੱਢਦੇ, ਕਦੇ ਕਿਸੇ ਨੂੰ ਮਤਲਬ ਚੰਗਾ ਤਾਂ ਅਸੀਂ ਕਹਿ ਸਕਦੇ ਹਾਂ, ਹੈ ਨਾ, ਪਰ ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿੰਦੇ ਕਦੇ ਵੀ। ਸਾਡੀ ਦੋਹਾਂ ਜੀਆਂ ਦੀ ਆਦਤ ਹੈ ਵੀ ਅਸੀਂ ਕਿਸੇ ਨੂੰ ਕਦੇ, ਮਤਲਬ ਅਸੀਂ ਅੱਜ ਤੱਕ ਕਿਸੇ ਨੂੰ ਗਾਲ ਨਹੀਂ ਕੱਢੀ ਹੈਗੀ ਕਦੇ ਵੀ, ਨਾ ਇਹਨਾਂ ਨੇ ਨਾ ਮੈਂ। ਸਗੋਂ ਤੇ ਅਸੀਂ ਕਹਿੰਦੇ ਹਾਂ ਵੀ ਜਿਹੜਾ ਕੋਈ ਨਹੀਂ ਬੁਲਾਉਂਦਾ, ਹੈ ਨਾ, ਵਾਹਿਗੁਰੂ ਉਹਨੂੰ ਵੀ ਖੁਸ਼ ਰੱਖੇ। ਤੇ ਚਲੋ ਜੀ, ਹੁਣ ਆਪਾਂ ਕੰਮ ਕਰੀ ਜਾ ਰਹੇ ਹਾਂ। ਦੇਖੋ ਕੱਪੜੇ, ਦੇਖੋ ਪਹਿਲਾਂ ਇਹਦੀ ਸ਼ਰਟਾਂ ਗਿਣੋ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਇਹ ਪਈਆਂ ਨੇ, ਅਜੇ ਪੈਂਟਾਂ ਪੰਜ ਪਈਆਂ ਨੇ ਤੇ ਪੰਜ ਹੋਰ 15, 15, 10 ਤੋਂ 15 ਸ਼ਰਟਾਂ ਤਾਂ ਇਹਨਾਂ ਦੀਆਂ ਹੋਰ ਹੋਣਗੀਆਂ, ਮਤਲਬ ਧੋਣ ਵਾਲੀਆਂ, ਹੈ ਨਾ। ਤੇ ਪੱਗਾਂ, ਇੰਨੀਆਂ ਹੀ ਪੱਗਾਂ ਪਈਆਂ ਨੇ। ਹੁਣ ਮੇਰੀ ਬੱਸ ਹੋ ਜਾਣੀ ਆ, 2 ਦਿਨ ਲੱਗਣਗੇ ਮੈਨੂੰ ਲੱਗਦਾ ਕੱਪੜਿਆਂ ਨੂੰ ਵੀ ਧੋਣ ਨੂੰ, ਤੇ ਬਹੁਤ ਦਿਨ ਹੋ ਗਏ ਆ। ਬਸ ਤੁਹਾਨੂੰ ਦੱਸੀਏ, ਚਲੋ ਕਹਿੰਦੇ ਆ ਵੀ ਕਿਸੇ ਭੈਣ ਭਾਈ ਦੇ ਵੀ, ਕਿਸੇ ਦੇ ਵੀ ਨਾ ਕੋਈ ਇਹੋ ਜਿਹੀ ਮੁਸੀਬਤ ਨਾ ਪਵੇ, ਵੀ ਨਾ ਹੀ ਜਾਣਾ ਪਵੇ ਇਹੋ ਜਿਹੇ ਕੰਮਾਂ ਦੇ ਵਿੱਚ ਆਪਾਂ ਨੂੰ ਕਿਸੇ ਦੇ ਵੀ। ਤੇ ਹਰੇਕ ਆਪਣੇ ਘਰੇ ਸੁਖੀ ਵਸੇ। ਚਲੋ ਉਮਰ ਹਿਸਾਬ ਨਾਲ ਤਾਂ ਸਾਰੇ ਹੀ ਜਾਂਦੇ ਆ, ਹੈ ਨਾ। ਚਲੋ ਸਿਆਣਾ ਬੰਦਾ ਕੋਈ ਗੱਲ ਨਹੀਂ ਹੁੰਦੀ ਹੈਗੀ, ਖਾਇਆ ਹੰਢਾਇਆ ਹੁੰਦਾ। ਪਰ ਜਿਹੜੇ ਆਪਣੇ ਬੱਚਿਆਂ ਨੂੰ ਛੱਡ ਕੇ ਜਾਂ ਮਤਲਬ ਕੋਈ ਵਿਆਹੁਣ ਵਾਲਾ ਬੱਚਾ ਇੱਦਾਂ ਜਾਂ ਛੋਟੇ ਬੱਚੇ ਨੇ ਇੱਦਾਂ ਛੱਡ ਕੇ ਚਲੇ ਜਾਂਦਾ, ਫਿਰ ਉਹਨਾਂ ਚੀਜ਼ਾਂ ਦਾ ਬਹੁਤ ਦੁੱਖ ਹੁੰਦਾ। ਫਿਰ ਆਪਣਾ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਮੇਰਾ ਵੀ ਨਾ ਮਤਲਬ ਕੰਮ ਕਰਨ ਨੂੰ ਹੀ ਅਗਲਾ ਆਉਂਦਾ, ਆਉਂਦੇ ਹੀ ਕੱਪੜੇ ਧੋਏ, ਮੇਰਾ ਬਿਲਕੁਲ ਹੀ ਦਿਲ ਨਹੀਂ ਕਰਦਾ ਸੀਗਾ, ਹੈ ਨਾ। ਜਦੋਂ ਕੋਈ ਰਿਸ਼ਤੇਦਾਰੀ 'ਚ ਭੈਣ ਭਾਈਆਂ ਦੇ ਗੱਲ ਹੋ ਜਾਂਦੀ ਹੈ ਨਾ, ਮੇਰਾ ਤਾਂ ਕੰਮ ਨੂੰ ਵੀ ਜੀਅ ਨਹੀਂ ਕਰਦਾ ਹੁੰਦਾ ਫਿਰ ਕਿਸੇ ਵੀ ਨੂੰ, ਮੇਰੇ ਤੋਂ ਨਹੀਂ ਹੁੰਦਾ ਹੈਗਾ, ਪਤਾ ਨਹੀਂ ਕਿਉਂ ਐਂ ਹੁੰਦਾ ਵੀ ਹੈ ਨਾ, ਇਹ ਕਿਉਂ ਹੋ ਗਿਆ, ਕੀ ਹੋ ਗਿਆ ਇਹ। ਇਸ ਕਰਕੇ ਨਾ ਮਤਲਬ ਸੌਰੀ ਸਾਰੇ ਜਣੇ ਜਿਨ੍ਹਾਂ ਦਾ ਕਿਸੇ ਦਾ ਫੋਨ ਨਾ ਚੱਕਿਆ ਗਿਆ ਹੋਵੇ, ਜਾਂ ਮੇਰੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹੈਗੀ, ਜਾਂ ਮੈਂ ਕਿਸੇ ਦਾ ਕਿਸੇ ਗੱਲ ਦਾ ਜਵਾਬ ਨਾ ਦਿੱਤਾ ਗਿਆ ਹੋਵੇ, ਤਾਂ ਸਾਰਿਆਂ ਤੋਂ ਮੈਂ ਮਾਫੀ ਚਾਹੁੰਦੀ ਹਾਂ ਵੀ ਨਹੀਂ, ਮਤਲਬ ਕਈ ਵਾਰ ਫੋਨ ਨਹੀਂ ਚੱਕਿਆ, ਕਈ ਵਾਰ ਮੈਸੇਜ ਦਾ ਜਵਾਬ ਨਹੀਂ ਦਿੱਤਾ ਜਾਂਦਾ, ਕਈ ਵਾਰ ਆਪਾਂ ਕਿਸੇ ਨਾਲ ਇੰਨੇ ਟੱਚ ਹੁੰਦੇ ਹਾਂ, ਫਿਰ ਅਗਲੇ ਨੂੰ ਲੱਗਦਾ ਹੈ ਨਾ ਵੀ ਪਤਾ ਨਹੀਂ ਇਹ ਹੰਕਾਰੀ ਗਏ ਜਾਂ ਕੁਛ ਵੀ, ਹੈ ਨਾ। ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਅਗਲੇ ਦੀ ਸਾਰਿਆਂ ਦੀ, ਮੈਂ ਤਾਂ ਹਰ ਇੱਕ ਦੀ ਮਜਬੂਰੀ ਸਮਝਦੀ ਹੁੰਦੀ ਹਾਂ ਵੀ ਚਲੋ ਭੈਣ ਭਾਈ ਕੋਈ ਨਹੀਂ ਬੁਲਾਉਂਦਾ ਨਾ, ਹੈ ਨਾ, ਜਾਂ ਨਹੀਂ ਉਹਦਾ ਫੋਨ ਆਇਆ ਜਾਂ ਨਹੀਂ ਕੁਛ ਹੋਇਆ, ਤਾਂ ਉਹਨਾਂ ਦੀ ਕੋਈ ਨਾ ਕੋਈ ਮਜਬੂਰੀ ਹੋਊਗੀ। ਇਸ ਕਰਕੇ ਹਰ ਇੱਕ ਦੀ ਮਜਬੂਰੀ ਨੂੰ ਸਮਝਿਆ ਕਰੋ ਤੇ ਇੰਨੀ ਜਲਦੀ ਗੁੱਸੇ ਹੋ ਕੇ ਇੰਨੀ ਜਲਦੀ ਇੱਧਰ ਉੱਧਰ ਨਾ ਕੁਛ ਕਰਿਆ ਕਰੋ। ਤੇ ਹਰ ਇੱਕ ਦੀ ਮਜਬੂਰੀ ਹੁੰਦੀ ਆ, ਹਰ ਇੱਕ ਦੇ ਘਰੇ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਹੈ ਨਾ। ਮੇਰੇ ਡੈਡੀ ਸੀਗੇ, ਛੋਟੇ ਹੁੰਦਿਆਂ ਦੀ ਡੈਥ ਹੋ ਗਈ ਸੀ। ਅਸੀਂ ਕਦੇ ਕਿਸੇ ਨਾਲ ਗੁੱਸੇ ਨਹੀਂ ਹੋਏ ਹੈਗੇ। ਸਾਨੂੰ ਪਤਾ ਸਾਡੀ ਮਾਂ ਨੇ ਕਿਵੇਂ ਪਾਲਿਆ ਸਾਨੂੰ, ਹੈ ਨਾ। ਤੇ ਬਹੁਤ ਔਖਾ ਟਾਈਮ ਕੱਢਿਆ ਅਸੀਂ, ਛੋਟੇ ਸੀ ਅਸੀਂ। ਤੇ ਅਸੀਂ ਕਦੇ ਕਿਸੇ ਤੇ, ਰਿਸ਼ਤੇਦਾਰ ਤੇ ਕਦੇ ਕਿਸੇ ਤੇ ਗੁੱਸਾ ਗਿਲਾ ਨਹੀਂ ਕੀਤਾ ਹੈਗਾ ਕਦੇ ਵੀ, ਵੀ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਜਾਂ ਸਾਨੂੰ ਕਿਸੇ ਨੇ ਬੁਲਾਇਆ ਨਹੀਂ। ਉਹ ਵਾਹਿਗੁਰੂ ਸੀਗਾ ਸਾਡੇ ਨਾਲ। ਅਸੀਂ ਕਹਿੰਦੇ ਹਾਂ ਵੀ ਚਲੋ ਉਹ ਸਾਡੇ ਨਾਲ ਹਮੇਸ਼ਾ ਚਾਹੀਦਾ।
ਚਲੋ ਭੈਣ ਭਾਈ ਬੋਲਦੇ ਰਹਿਣ, ਇੰਨਾ ਹੀ ਬਹੁਤ ਹੁੰਦਾ ਹੈ ਨਾ। ਤੇ ਇਸ ਕਰਕੇ ਪਤਾ ਨਹੀਂ ਇੱਥੋਂ ਕਦ ਤੁਰ ਜਾਣਾ, ਇਹ ਗੁੱਸੇ ਗਿੱਲੇ ਸਾਰੇ ਐਵੇਂ ਹੀ ਰਹਿ ਜਾਣੇ ਨੇ, ਇੱਥੇ ਹੀ ਰਹਿ ਜਾਣੇ ਨੇ ਸਾਰਿਆਂ ਦੇ। ਤੇ ਗੁੱਸਾ ਨਾ ਕਰਿਆ ਕਰੋ, ਕਿਉਂਕਿ ਜਿਹੜੀਆਂ ਮੁਸੀਬਤਾਂ ਸਾਡੇ ਤੇ ਪਈਆਂ ਨੇ, ਉਹ ਤਾਂ ਸ਼ਾਇਦ ਕਿਸੇ ਤੇ ਨਾ ਹੀ ਪਈਆਂ ਹੋਣ। ਅਸੀਂ ਕਦੇ ਕਿਸੇ ਨਾਲ ਗੁੱਸਾ ਨਹੀਂ ਕੀਤਾ ਹੈਗਾ, ਨਾ ਹੀ ਕਦੇ ਕਿਸੇ ਨਾਲ ਗਿੱਲਾ ਕੀਤਾ, ਕਿਉਂਕਿ ਅਸੀਂ ਜਿਹੜੀ ਸਿਚੁਏਸ਼ਨ ਚੋਂ ਲੰਘੇ ਹਾਂ, ਵਾਹਿਗੁਰੂ ਕਿਸੇ ਨੂੰ ਵੀ ਇਹੋ ਜਿਹੀ ਸਿਚੁਏਸ਼ਨ ਚੋਂ ਨਾ ਲੰਘਾਵੇ, ਕਿਉਂਕਿ ਬਹੁਤ ਮਾੜੇ ਦਿਨ ਦੇਖੇ ਨੇ, ਗਰੀਬੀ ਵੀ ਦੇਖੀ ਆ। ਪਿਓ ਮਰੇ, ਜਦੋਂ ਜਿਹਦਾ ਪਿਓ ਮਰ ਜਾਂਦਾ। ਹਾਂ, ਸਾਡੇ ਵੱਡੇ ਬਾਪੂ ਜੀ ਸੀ, ਤਾਇਆ ਜੀ ਸੀ ਸਾਡੇ, ਮਤਲਬ ਵਾਹਿਗੁਰੂ ਨੇ ਉਹ ਵੀ ਨਹੀਂ ਸਾਡੇ ਕੋਲ ਛੱਡੇ ਹੈਗੇ। ਬਹੁਤ ਪਿਆਰ ਕਰਦੇ ਸਾਡਾ, ਸਾਨੂੰ ਪਾਲਿਆ ਛੋਟੇ ਹੁੰਦਿਆਂ ਨੂੰ। ਤੇ ਅਸੀਂ ਬਾਪੂ ਜੀ ਉਹ ਕਹਿੰਦੇ ਸੀ, ਅਸੀਂ ਤਾਇਆ ਜੀ ਨਹੀਂ ਸੀ ਕਹਿੰਦੇ। ਅੱਜ ਉਹਨਾਂ ਦੀ ਵੀ ਸਾਨੂੰ ਯਾਦ ਆਉਂਦੀ ਆ ਵੀ ਉਹ ਇੱਕ ਸਿਰਫ ਉਹ ਸੀ, ਚਲੋ ਮੇਰੀਆਂ ਭੂਆ ਸੀ, ਪਤਾ ਹੀ ਹੁੰਦਾ ਵੀ ਕਿਹੜਾ ਕਿਹੜਾ ਆਪਣੇ ਨਾਲ ਖੜ੍ਹੇ ਆ, ਹੈ ਨਾ। ਤੇ ਬਸ ਹੁਣ ਮੈਂ ਤੇ ਮੇਰੀ ਭੂਆ, ਇੱਕ ਭੂਆ ਰਹਿ ਗਈ ਸਾਡੀ, ਮੇਰੇ ਪਰਿਵਾਰ ਚੋਂ। ਬਹੁਤ ਵੱਡਾ ਪਰਿਵਾਰ ਸੀ ਸਾਡਾ, ਹੈ ਨਾ, ਕਾਫੀ ਵੱਡੀ ਫੈਮਿਲੀ ਤੀ ਮੇਰੀ। ਮੇਰੇ ਇੱਕ ਭੂਆ ਜੀ ਰਹਿ ਗਏ, ਉਹ ਕੈਨੇਡਾ 'ਚ ਨੇ। ਬਸ ਅਸੀਂ ਦੋਹੇ ਭੂਆ ਭਤੀਜੀ ਮਤਲਬ ਸਾਰੀਆਂ ਦਿਲ ਦੀਆਂ ਗੱਲਾਂ ਕਰ ਲੈਂਦੇ ਹਾਂ ਆਪਸ ਵਿੱਚ, ਦੁੱਖ ਸੁੱਖ ਕਰ ਲੈਂਦੇ ਹਾਂ, ਕਿਉਂਕਿ ਉਹ ਭੂਆ ਜੀ ਨੂੰ ਪਤਾ ਸਾਰੀ ਮਤਲਬ ਗੱਲ ਦਾ ਪਤਾ। ਅਸੀਂ ਦੋਹੇ ਬਸ, ਉਹ ਵੀ ਰੋਂਦੀ ਨਹੀਂ ਝੱਲ ਹੁੰਦੀ ਜਦੋਂ ਅਸੀਂ ਦੋਹੇ ਭੂਆ ਭਤੀਜੀ ਗੱਲਾਂ ਕਰਦੇ ਹਾਂ। ਤੇ ਬਹੁਤ ਟਾਈਮ ਲਾ ਦਿੰਦੇ ਹਾਂ ਅਸੀਂ ਗੱਲਾਂ ਕਰਨ ਨੂੰ, 4-4, 5-5 ਘੰਟੇ ਭੂਆ ਭਤੀਜੀ। ਬਹੁਤ ਯਾਦ ਆਉਂਦੀ ਆ ਭੂਆ ਦੀ, ਬਹੁਤ ਯਾਦ ਆਉਂਦੀ ਆ ਮੇਰੀਆਂ ਦੀ, ਜਿਨ੍ਹਾਂ ਦੀ ਡੈਥ ਹੋ ਗਈ। ਸਾਰਿਆਂ ਨਾਲ ਸਾਡੀ ਮੇਰੀ ਦਿਲ ਦੀ ਗੱਲ ਸੀਗੀ, ਹਰੇਕ ਮੇਰੇ ਨਾਲ ਦਿਲ ਦੀ ਗੱਲ ਕਰ ਲੈਂਦੀ ਸੀ ਮੇਰੀ ਭੂਆ। ਤੇ ਮੇਰੀਆਂ ਸਾਰੀਆਂ ਭੂਆ ਮੇਰਾ ਬਹੁਤ ਪਿਆਰ ਕਰਦੀਆਂ ਸੀ। ਮੈਨੂੰ ਅੱਜ ਵੀ ਯਾਦ ਆਉਂਦੀ ਉਹਨਾਂ ਦੀ, ਔਰ ਰਹੂਗੀ ਵੀ, ਜਿੰਨਾ ਚਿਰ ਮੈਂ ਜਿਊਂਗੀ ਉਹ ਮੇਰੇ ਨਾਲ ਰਹਿਣਗੀਆਂ ਹਮੇਸ਼ਾ। ਤੇ ਬਸ ਹੁਣ ਅਸੀਂ ਦੋਹੇ ਭੂਆ ਭਤੀਜੀਆਂ, ਮਤਲਬ 4 ਘੰਟੇ ਵੀ ਲੱਗ ਜਾਂਦੇ ਨੇ ਸਾਡੇ ਗੱਲ ਨੂੰ, 5 ਵੀ ਲੱਗ ਜਾਂਦੇ ਨੇ ਅਸੀਂ, ਕਿਉਂਕਿ ਭੂਆ ਜੀ ਕੈਨੇਡਾ 'ਚ ਨੇ। ਭੂਆ ਜੀ ਸਵੇਰੇ ਫੋਨ ਕਰਦੇ ਸੀ, ਮੈਂ ਭੂਆ ਜੀ ਨੂੰ ਕਿਹਾ ਮੈਨੂੰ ਰਾਤ ਨੂੰ ਫੋਨ ਕਰਿਆ ਕਰੋ, ਕਿਉਂਕਿ ਸਵੇਰੇ ਕੋਈ ਨਾ ਕੋਈ ਆ ਜਾਂਦਾ ਹੈ ਨਾ, ਫਿਰ ਗੱਲ ਨਹੀਂ ਹੁੰਦੀ ਹੈਗੀ। ਹੁਣ ਮੈਂ ਫਿਰ ਭੂਆ ਮੈਨੂੰ ਕਹੂਗੀ, "ਤੂੰ ਸੌਂਦੀ ਨਹੀਂ ਹੈਗੀ, ਸੌਂ ਜਾ।" ਮੈਂ ਕਹਿੰਦੀ, "ਨਹੀਂ ਭੂਆ, ਬਸ ਆਪਾਂ ਗੱਲਾਂ ਕਰਦੇ ਹਾਂ।" ਸਾਨੂੰ 12 ਵੀ ਵੱਜ ਜਾਂਦੇ ਨੇ, 1 ਵੀ ਵੱਜ ਜਾਂਦਾ, ਕਈ ਵਾਰ 2 ਵੀ ਵੱਜ ਜਾਂਦੇ ਨੇ ਰਾਤ ਦੇ ਗੱਲਾਂ ਕਰਦੀਆਂ ਨੂੰ। ਤੇ ਚਲੋ, ਵਾਹਿਗੁਰੂ ਸਭ ਦਾ ਪਿਆਰ ਬਣਾ ਕੇ ਰੱਖੇ ਇੱਕਣੇ, ਭੂਆ ਭਤੀਜਿਆਂ ਦਾ, ਭਤੀਜੀਆਂ ਦਾ, ਸਾਰਿਆਂ ਦੇ ਘਰਾਂ ਦੇ ਵਿੱਚ ਐਵੇਂ ਹੀ ਪਿਆਰ ਬਣੇ ਰਹਿਣ। ਬਸ ਮੈਂ ਤਾਂ ਹੁਣ ਇਹੀ ਕਹੂੰਗੀ ਵੀ ਮੇਰੀ ਇਹੀ ਭੂਆ, ਪਰਮਾਤਮਾ ਬਸ ਉਹ ਸਾਡੇ ਵਿੱਚ ਹਮੇਸ਼ਾ ਰਾਜੀ ਖੁਸ਼ੀ ਰਹੇ। ਚਲੋ, ਤੁਰ ਤਾਂ ਜਾਣਾ ਹੁੰਦਾ ਇੱਕ ਦਿਨ, ਪਰ ਵਾਹਿਗੁਰੂ ਉਹਨੂੰ ਹਮੇਸ਼ਾ ਤੰਦਰੁਸਤੀ ਰੱਖੇ। ਬਾਕੀ ਤੁਹਾਨੂੰ ਇੱਕ ਮੈਂ ਖੁਸ਼ੀ ਦੀ ਗੱਲ ਵੀ ਦੱਸਦੀ ਹਾਂ।
ਤੇ ਵਿੱਚ ਖੁਸ਼ੀ ਵੀ ਆ ਓਂਕਾਰ ਵੀਰੇ ਦੀ। ਓਂਕਾਰ ਵੀਰ ਆਇਆ ਸੀ ਆਪਣੇ ਉਰੇ ਤੇ ਮੇਰੇ ਤੋਂ ਵੀਡੀਓ ਨਹੀਂ ਪਈ ਹੈਗੀ ਅਜੇ ਤੱਕ ਉਹਨਾਂ ਦੀ, ਕਿਉਂਕਿ ਮੈਂ ਕੋਸ਼ਿਸ਼ ਕਰਦੀ ਸੀ ਵੀ ਮੈਂ ਪਾਵਾਂ, ਪਰ ਮਤਲਬ ਪੈ ਨਹੀਂ ਰਹੀ ਸੀ। ਤੇ ਹੁਣ ਆਪਾਂ ਚਲੋ ਇੰਨੀਆਂ ਉਹਦੀਆਂ ਗੱਲਾਂ ਕੀਤੀਆਂ ਨੇ, ਹੈ ਨਾ, ਦੁੱਖ ਸੁੱਖ ਕੀਤਾ, ਤੇ ਹੁਣ ਆਪਾਂ ਓਂਕਾਰ ਵੀਰੇ ਦੀ ਮੈਂ ਵੀਡੀਓ ਇਹਦੇ ਨਾਲ ਹੀ ਅਟੈਚ ਕਰੂੰਗੀ। ਤੇ ਬਹੁਤ ਖੁਸ਼ੀ ਹੋਈ ਜਦੋਂ ਕੋਈ ਭੈਣ ਭਾਈ ਇੱਦਾਂ ਆਪਾਂ ਨੂੰ ਮਿਲਣ ਆਉਂਦਾ ਹੈ ਨਾ, ਇੱਕ YouTube ਦੇ ਮਾਧਿਅਮ ਰਾਹੀਂ। ਤੇ ਬੇਟਾ ਹੋਇਆ ਉਹਨਾਂ ਦੇ, ਉਹ ਮੈਨੂੰ ਭੇਲੀ ਦੇ ਕੇ ਗਏ ਨੇ, 5 ਕਿਲੋ ਲੱਡੂ, ਨਾਲੇ ਦੇਖੋ ਪੈਸੇ ਦੇ ਕੇ ਗਏ ਨੇ। ਮੈਂ ਵੀ ਉਹਨਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਘਰ ਆਇਆਂ ਦਾ, ਤੇ ਜਿਵੇਂ ਆਪਾਂ ਨੂੰ ਕਰਨਾ ਚਾਹੀਦਾ ਹੈ ਨਾ ਆਪਣੇ ਭੈਣ ਭਰਾ ਦਾ। ਤੇ ਜਿਵੇਂ ਮੈਂ ਆਪਣੇ ਭੈਣ ਭਰਾਵਾਂ ਦਾ ਮਾਣ ਸਤਿਕਾਰ ਕਰਦੀ ਹਾਂ, ਉਵੇਂ ਮੈਂ ਉਹਦਾ ਪੂਰਾ ਮਾਣ ਸਤਿਕਾਰ ਕਰਿਆ। ਮੇਰੇ ਘਰ ਆਇਆ, ਮੇਰਾ ਭਰਾ ਬਣ ਕੇ ਆਇਆ, ਹੈ ਨਾ। ਤੇ ਬਾਕੀ ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਹੋ ਵੀ ਭੈਣ ਨੇ ਤੁਹਾਡਾ ਵੀ ਕਿਵੇਂ ਰਿਹਾ ਤੁਹਾਡਾ, ਹੈ ਨਾ, ਉਹਨਾਂ ਦੇ ਘਰ ਜਾ ਕੇ। ਤੇ ਬਸ ਮੈਂ ਥੋੜ੍ਹੀ ਜਿਹੀ ਕਲਿੱਪ ਲਈ ਸੀ, ਜ਼ਿਆਦਾ ਤਾਂ ਨਹੀਂ ਮਤਲਬ, ਕਿਉਂਕਿ ਫਿਰ ਅਸੀਂ ਗੱਲਾਂ ਬਾਤਾਂ ਹੀ ਕਰਦੇ ਰਹੇ, ਫਿਰ ਜ਼ਿਆਦਾ ਤਾਂ ਨਹੀਂ ਮਤਲਬ ਮੈਂ ਕਲਿੱਪਾਂ ਲਈਆਂ ਹੈਗੀਆਂ, ਥੋੜ੍ਹੀਆਂ ਜਿਹੀਆਂ ਕਲਿੱਪਾਂ ਲਈਆਂ ਸੀ ਵੀਰੇ ਦੀਆਂ ਬਸ, ਜਾਂ ਆਉਂਦੇ ਦੀ ਜਾਂ ਜਾਂਦੇ ਦੀ। ਤੇ ਵਾਹਿਗੁਰੂ ਇਹੋ ਜਿਹੇ ਭਰਾਵਾਂ ਨਾਲ ਮਿਲਾਵੇ, ਹੈ ਨਾ, ਜਿਹੜੇ ਭੈਣ ਭਾਈ, ਲੋਕੀ ਹੋਰ ਗਲਤ ਬੋਲਣ ਵਾਲੇ ਤਾਂ ਬਹੁਤ ਹੁੰਦੇ ਨੇ, ਪਰ ਇਹੋ ਜਿਹੇ ਭੈਣ ਭਰਾ ਕਦੇ ਹੀ ਮਿਲਦੇ ਨੇ। ਤੇ ਓਂਕਾਰ ਵੀਰੇ ਨੇ ਬਹੁਤ ਸਤਿਕਾਰ ਕੀਤਾ ਮੇਰਾ। ਆਪਾਂ ਵੀ ਜਦੋਂ ਉਹਦੇ ਬੇਟੇ ਦਾ ਕੋਈ ਲੋਹੜੀ ਵਗੈਰਾ ਮਨਾਊਗਾ, ਫਿਰ ਆਪਾਂ ਵੀ ਮਤਲਬ ਜਾਵਾਂਗੇ। ਬੁਲਾਊਗਾ, ਕਹਿੰਦਾ ਸੀ ਭੈਣੇ ਮੈਂ ਬੁਲਾਊਂਗਾ, ਉਹ ਤਾਂ ਹੁਣੇ ਹੀ ਕਹਿੰਦਾ ਸੀ, ਪਰ ਹੁਣ ਮੈਂ ਕਿਹਾ ਵੀ ਸਾਡੀ ਮਜਬੂਰੀ ਆ, ਵੀ ਕੋਈ ਗੱਲ ਨਹੀਂ, ਤੁਸੀਂ ਕਰਨਾ ਕਰ ਸਕਦੇ ਹੋ, ਵੀ ਅਸੀਂ ਅਗਲੀ ਲੋਹੜੀ ਤੇ ਜ਼ਰੂਰ ਆਵਾਂਗੇ। ਤੇ ਵੀ ਹੁਣ ਅਸੀਂ ਆ ਨਹੀਂ ਸਕਦੇ ਹੈਗੇ। ਬਾਕੀ ਕੋਈ ਗੱਲ ਨਹੀਂ, ਲੋਹੜੀ ਦਾ ਕੋਈ ਚੱਕਰ ਨਹੀਂ, ਉਹ ਆਪਣੀ ਖੁਸ਼ੀਆਂ ਮਨਾਉਣ। ਆਪਾਂ ਫੇਰ ਕਿਸੇ ਦਿਨ ਮਤਲਬ ਆਪਾਂ ਅਗਲੇ ਈਅਰ, ਨੈਕਸਟ ਈਅਰ ਆਪਾਂ ਉਹਨਾਂ ਦੇ ਘਰੇ ਜ਼ਰੂਰ ਜਾ ਕੇ ਆਵਾਂਗੇ ਤੇ ਉਹਨਾਂ ਦੇ ਬੇਟੇ ਨੂੰ ਸ਼ਗਨ ਦੇ ਕੇ ਆਵਾਂਗੇ ਉੱਥੇ ਜਾ ਕੇ। ਜਦ ਉਹਨਾਂ ਨੇ ਇੰਨਾ ਮਾਣ ਸਤਿਕਾਰ ਕੀਤਾ ਤਾਂ ਆਪਾਂ ਵੀ ਉਹਨਾਂ ਦੇ ਘਰੇ ਜ਼ਰੂਰ ਜਾਵਾਂਗੇ। ਚਲੋ ਜੀ, ਮੈਂ ਹੁਣ ਉਹਨਾਂ ਦੀਆਂ ਅਟੈਚ ਕਰਦੀ ਹਾਂ ਨਾਲ, ਤੇ ਨਾਲੇ ਮੈਂ ਹੁਣ ਆਪਣਾ ਕੰਮ ਕਰ ਲਵਾਂ, ਮੇਰਾ ਕੰਮ ਬਹੁਤ ਜ਼ਿਆਦਾ ਪਿਆ। ਮਸ਼ੀਨ ਮੇਰੀ ਚੱਲ ਰਹੀ ਹੈ, ਕੱਪੜੇ ਮੇਰੇ ਧੋਣ ਨੂੰ ਪਾਏ ਹੋਏ ਨੇ ਇੱਧਰ, ਇਹ ਲੱਗੇ ਹੋਏ ਨੇ ਮੋਟਰਸਾਈਕਲ ਤੇ ਗੱਡੀ ਧੋਣ। ਚਲੋ ਟਾਈਮ ਨਾਲ ਸਫਾਈਆਂ ਵੀ ਹੋ ਜਾਣ, ਕਿਉਂਕਿ ਬੱਚਿਆਂ ਨੇ ਬਾਹਰੋਂ ਆਉਣਾ, ਇਸ ਕਰਕੇ ਆਪਾਂ ਨਾਲ ਦੀ ਨਾਲ ਸਫਾਈਆਂ। ਤੇ ਕੱਪੜੇ ਵੀ ਆਪਣੇ ਅੰਦਰ ਬਹੁਤ ਪਏ ਆ ਧੋਣ ਵਾਲੇ, ਅਜੇ ਸਾਰੇ ਧੋਵਾਂਗੇ। ਚਲੋ ਜੀ, ਮੈਂ ਕਲਿੱਪਾਂ ਐਡ ਕਰੂੰਗੀ ਨਾਲ, ਤੁਸੀਂ ਜ਼ਰੂਰ ਉਹਨਾਂ ਦੀਆਂ ਕਲਿੱਪਾਂ ਦੇਖਿਓ। ਲਓ ਬਈ, ਓਂਕਾਰ ਵੀਰ ਜੀ ਆ ਗਏ ਨੇ।
ਲੈ ਬਈ, ਭਰਾ ਆ ਗਿਆ ਲੱਡੂ ਲੈ ਕੇ ਭਤੀਜੇ ਦੀ ਖੁਸ਼ੀ ਦੇ ਵਿੱਚ। ਲੈ, ਸਤਿ ਸ਼੍ਰੀ ਅਕਾਲ।
ਠੀਕ ਠਾਕ?
ਹਾਂ, ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ। ਵਲੌਗ ਬਣਾਉਂਦਾ ਹੈ।
ਤੁਸੀਂ ਵੀ ਮਿਲ ਲਓ।
ਮਿਲ ਲਿਆ।
ਹੁਣ ਫੇਰ ਮਿਲ ਲਓ।
ਫੇਰ ਮਿਲ
ਲਓ ਭਾਈ, ਵੀਰਾ ਮਠਿਆਈ ਲਿਆਇਆ ਹੈ ਨਾ। ਚਲੋ ਵਾਹਿਗੁਰੂ ਆ ਖੁਸ਼ੀਆਂ ਹੈ ਨਾ ਸਭ ਨੂੰ ਦਵੇ ਪ੍ਰਮਾਤਮਾ, ਸਾਰਿਆਂ ਦੇ ਘਰਾਂ ਚ ਆਉਣ। ਲਓ ਬਈ, ਭਰਾ ਮੇਰਾ ਲੈ ਕੇ ਆਇਆ ਲੱਡੂ ਤੇ ਆਪਾਂ ਵੀ ਹੁਣ ਉਹਨੂੰ ਗਿਫਟ ਦਿੰਨੇ ਆ। ਲਓ ਜੀ। ਲੈ ਬਈ ਭਰਾ, ਵਾਹਿਗੁਰੂ ਤੈਨੂੰ ਖੁਸ਼ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਹ ਲਓ ਸ਼ਗਨ। ਤੇ ਭੈਣ ਭਰਾ ਏਦਾਂ ਹੀ ਮਿਲਦੇ ਰਹਿਣ, ਆਉਂਦੇ ਰਹਿਣ। YouTube ਬਹੁਤ ਵਧੀਆ ਚੀਜ਼ ਹੈ, ਜਿਹਨੇ ਭਾਈ ਸਾਨੂੰ ਭੈਣ ਭਰਾਵਾਂ ਨੂੰ ਮਿਲਾਇਆ ਹੈ ਨਾ।
ਹਾਂਜੀ, ਹਾਂਜੀ।
ਤੇ ਇਹੀ ਆ ਭਾਈ, ਭਤੀਜੇ ਨੂੰ ਲੰਬੀਆਂ ਉਮਰਾਂ ਹੋਣ, ਵਧੀਆ ਪੜ੍ਹਾਈ 'ਚ ਵਧੀਆ ਰਹੇ, ਤੁਹਾਡਾ ਆਗਿਆਕਾਰੀ ਹੋਵੇ। ਭਾਈ ਮੈਂ ਬੇਟਾ ਹੋਇਆ ਵੀਰੇ ਦੇ, ਉਹਦੀ ਖੁਸ਼ੀ 'ਚ ਆਪਾਂ ਨੂੰ ਡੱਬਾ ਲੈ ਕੇ ਆਇਆ। ਖੜ੍ਹ ਜਾ, ਮੈਂ ਡੱਬਾ ਤਾਂ ਦਿਖਾ ਦੇਵਾਂ। ਹੋਰ ਵੀਰਾ ਲੱਡੂ ਲੈ ਕੇ ਆਇਆ ਭਾਈ। ਚੱਕਿਆ ਵੀ ਨਹੀਂ ਜਾਂਦਾ, ਪੂਰਾ ਭਾਰੀ ਹੈ, ਕਾਫੀ ਲੱਡੂ ਆ ਗਏ ਹੈ ਨਾ।
ਹਾਂ।
ਲੋ ਭਾਈ, ਭਰਾ ਮੇਰਾ ਘਰ ਦੇ ਲੱਡੂ ਬਣਾ ਕੇ ਲੈ ਕੇ ਆਇਆ। ਤੇ ਵਾਹਿਗੁਰੂ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਹੋਰ ਕਹਿ ਵੀ ਤੁਸੀਂ ਆਇਓ ਭੈਣੇ ਸਾਡੇ।
ਤੁਸੀਂ ਵੀ ਆਇਓ ਹੁਣ ਭੈਣ, ਭਾਜੀ ਵੀ ਆਊ ਨਾਲ, ਚਲੋ ਆਇਓ, ਮਾਰਿਓ ਗੇੜਾ ਜ਼ਰੂਰ ਸਾਡੇ ਕੋਲ।
ਹਾਂ, ਜ਼ਰੂਰ ਆਵਾਂਗੇ, ਅਸੀਂ ਆਵਾਂਗੇ, ਜ਼ਰੂਰ ਆਵਾਂਗੇ।
ਜ਼ਰੂਰ ਆਵਾਂਗੇ ਅਸੀਂ, ਜਦੋਂ ਵੀ ਟਾਈਮ ਲੱਗਿਆ।
ਹਾਂਜੀ, ਹਾਂਜੀ, ਜ਼ਰੂਰ ਜੀ।
ਕੋਈ ਗੱਲ ਨਹੀਂ ਵੀ ਪਹੁੰਚਾਂਗੇ ਜ਼ਰੂਰ। ਜਦ ਤੁਸੀਂ ਸਾਡਾ ਇੰਨਾ ਮਾਣ ਕੀਤਾ ਤਾਂ ਅਸੀਂ ਨਹੀਂ ਕਰਾਂਗੇ?
ਹਾਂਜੀ, ਬਿਲਕੁਲ ਜੀ।
ਹੈ ਨਾ, ਅਸੀਂ ਵੀ ਆਵਾਂਗੇ ਜ਼ਰੂਰ।
ਹਾਂਜੀ।
Thank you, ਬਹੁਤ ਬਹੁਤ ਧੰਨਵਾਦ, ਹੈ ਨਾ।
ਹਾਂਜੀ।
ਰਹਿਣਾ ਸੀ ਅੱਜ।
ਫੇਰ ਕਿਤੇ ਸਹੀ। ਹਾਂਜੀ।
ਤਾਂ ਹੀ ਕਹਿੰਦੀ ਹਾਂ ਵੀ ਰਹਿ ਕੇ ਜਾਣਾ ਸੀਗਾ ਅੱਜ।
ਨਾ, ਫੇਰ ਕਿਤੇ ਸਹੀ।
ਹਾਂ, ਐਡੀ ਦੂਰੋਂ ਆਏ ਬੰਦਾ, ਹੈ ਨਾ। ਚੱਲ ਜੇ ਅੱਗੇ ਨਾ ਜਾਣਾ ਹੁੰਦਾ ਫਿਰ ਤਾਂ ਅਸੀਂ ਰੱਖ ਲੈਂਦੇ।
ਹਾਂਜੀ, ਕੋਈ ਨਾ, ਆਪਾਂ ਸਾਰੇ ਹੁਣ ਮਿਲਣਾ ਵਰਤਣਾ ਹੀ ਆ ਭੈਣ ਭਰਾਵਾਂ ਨੂੰ।
ਹਾਂ, ਇਹ ਤਾਂ ਹੈਗਾ ਵੀਰੇ।
ਹਾਂਜੀ।
ਚਲੋ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੇ ਭੈਣ ਭਰਾਵਾਂ ਨੂੰ ਨਾ।
ਪਾਇਆ ਸੀਗਾ।
ਲਓ ਭਾਈ।
ਤੇ ਅਸੀਂ ਨਾ ਜਦ ਆ ਕੇ ਫਟਾਫਟ ਬਣਾ ਲਿਆ।
ਹਾਂਜੀ।
ਤੇ ਸਾਨੂੰ ਅਸੀਂ ਕਹਿੰਦੇ ਗੱਡੀ ਲੈਣੀ ਆ, ਮੈਂ ਗੱਡੀ ਲੈਣੀ ਆ ਤਾਂ ਗੱਡੀ ਨੂੰ ਸਾਨੂੰ ਵੀ ਬਣਾਓ ਨਾ। ਹਾਂਜੀ। ਜਾਣਾ ਪੈਂਦਾ ਵੀ ਇਹਦਾ ਸ਼ਟਰ ਲਾ ਦਾਂਗੇ।
ਹਾਂ, ਸਹੀ, ਹਾਂਜੀ, ਸ਼ਟਰ ਲਾ
ਚੀਜ਼ ਅੰਦਰ ਖੜ੍ਹੀ।
ਫਿਰ ਹੁਣ ਸਿਆਲ ਨੂੰ ਜਿਵੇਂ ਉਰੇ ਬੈਠਾਂਗੇ, ਮੈਂ ਕਿਹਾ ਕਿਚਨ ਜੀ ਇੱਥੇ ਆ ਸੈਲਫ ਜੀ ਪਾ ਦਿਓ, ਹਨਾ।
ਖੁੱਲ੍ਹਾ ਜਿਹਾ ਬਣਾਤਾ ਸੀਗਾ।
ਹਾਂਜੀ।
ਤੇ ਜਿੰਨਾ ਮਰਜ਼ੀ ਇਹ 'ਚ ਸਮਾਨ ਸਮੂਨ ਰੱਖ ਕੇ।
ਵਧੀਆ ਬਣ ਗਿਆ, ਹਾਂਜੀ।
ਤੇ ਹੁਣ ਜਿੱਦਣ ਫਿਰ ਅੰਦਰ ਰੱਖਿਆ ਹੋਇਆ। ਹਾਂ, ਉੱਧਰੋਂ ਹਾਂ,
ਨਾਲੇ ਉੱਧਰੋਂ ਵਿਹੜਾ ਖੁੱਲ੍ਹਾ ਹੋ ਜਾਊ।
ਫਿਰ ਪੇਟੀਆਂ ਪੂਟੀਆਂ ਅਸੀਂ ਚੱਕ ਦੇਣੀਆਂ ਨੇ, ਇਹੀ ਬਣਾ ਲੈਣੀ ਆ ਉਹ ਵੱਡੀ ਸੈਲਫ, ਉਹਦੇ ਵਿੱਚ ਹੀ ਅਲਮਾਰੀਆਂ।
ਨਕਸ਼ੇ ਨਾਲ ਵੀ ਜਿਹੜਾ ਕੁਝ ਬਣਾਉਣਾ ਉਹ ਵਿੱਚੇ ਬਣਾਉਣਾ।
ਹਾਂਜੀ, ਵਿੱਚੇ ਬਣ ਜੂ ਸਾਰਾ ਕੁਝ।
ਅਸੀਂ ਆਹ ਗੇਟ ਤਾਂ ਬਹੁਤ ਮਿਹਨਤ ਨਾਲ ਬਣਾਇਆ, ਮੈਨੂੰ ਲੱਗਦਾ ਨਕਸ਼ੇ ਵਾਲੇ ਨੇ ਇੱਥੇ ਦੀ ਫਿਰ ਬੰਦ ਕਰ ਦੇਣਾ ਵੀ ਨਾ ਬਣਾਊਗਾ।
ਆਹ ਚਲੋ ਦੇਖ ਲਓ ਜਿੱਦਾਂ ਆਊਗਾ।
ਜੌਂ ਹੋ ਗਏ ਮੇਰੇ, ਮੈਂ ਕਹਿੰਦੀ ਸੀ ਹੋਏ ਨਹੀਂ ਹੈਗੇ, ਮੇਰੇ ਹੱਥ ਦੇ ਹੁੰਦੇ ਨਹੀਂ ਹੈਗੇ।
ਐਤਕੀ ਤਾਂ ਗਰਮੀ, ਐਤਕੀ ਤਾਂ ਵਧੀਆ ਜੰਮਦੇ ਆ।
ਗਰਮੀ ਨਾ
ਹਾਂ, ਠੰਡ 'ਚ ਨਹੀਂ ਜੰਮਦੇ।
ਹਾਂਜੀ।
ਇੱਕ ਉਹ ਸਾਹਮਣੇ ਆਪਣਾ ਪਲਾਟ ਆ ਪਰਲੇ ਪਾਸੇ।
ਵੀਡੀਓ 'ਚ ਤਾਂ ਦੇਖਿਆ ਹੀ ਹੋਣਾ।
ਆਹੋ, ਵੀਡੀਓ 'ਚ ਦੇਖਿਆ। ਹਾਂਜੀ। ਠੀਕ ਭਾਜੀ।
ਹਾਂ, ਚੰਗਾ।
ਚੰਗਾ ਭੈਣ।
ਹਾਂ, ਲੈ ਫੜੋ।
ਫੜਿਓ ਮਾੜਾ।
ਓਕੇ।
ਮਾਰਿਓ ਤੁਸੀਂ ਵੀ ਗੇੜਾ, ਹਾਂਜੀ।
ਹਾਂ।
ਬਹੁਤ ਵਧੀਆ ਲੱਗਿਆ ਹੈ ਨਾ?
ਹਾਂਜੀ।
ਭਾਈ ਵੀਰਾ ਸ਼ਗਨ ਵੀ ਦੇ ਗਿਆ ਮੈਨੂੰ।
ਪਹਿਲੀ ਵਾਰੀ ਆਇਆ ਭੈਣ ਕੋਲ ਬਣਦੇ ਸੀ।
ਹਾਂ।
ਭਾਈ ਕਹਿੰਦੇ ਵੀ ਸ਼ਗਨ ਵੀ ਦਿੱਤਾ ਭਾਈ ਭਰਾ ਨੇ।
ਠੀਕ ਹੈ ਭੈਣ, ਹੈਂ?
ਹਾਂ, ਠੀਕ ਹੈ।
ਠੀਕ ਹੈ ਭਾਜੀ।
ਠੀਕ ਹੈ ਰਾਜ। ਲੈਫਟ ਹੈਂਡ ਮੁੜ ਕੇ।
ਹਾਂਜੀ, ਆਪਾਂ ਉਧਰ ਐ ਨੂੰ।
ਹੁਣ ਇਹ, ਹਾਂ, ਖੱਬੇ ਨੂੰ ਮੁੜ ਕੇ ਗਾਹਾਂ ਜਾ ਕੇ ਜਾਂ ਬੰਦ ਆਊਗਾ, ਉੱਥੋਂ ਸੱਜੇ ਨੂੰ ਮੁੜ ਜਾਣਾ।
ਠੀਕ ਹੈ।
ਉੱਥੋਂ ਬਾਅਦ ਖੰਨਾ ਸਮਰਾਲਾ ਰੋਡ ਆ ਜਾਣਾ।
ਠੀਕ ਹੈ।
ਮੂਹਰੇ ਛੱਡ ਆਓ ਜਾ ਕੇ ਮੋਟਰਸਾਈਕਲ ਤੇ।
ਮੈਂ ਮੂਹਰੇ ਚੱਲਦਾ।
ਨਾ ਨਾ, ਕੋਈ ਨਾ।
ਨਹੀਂ, ਉੱਥੇ ਤੱਕ ਛੱਡ ਆਓ, ਰੋਡ ਚੜ੍ਹਾਏ ਆਉਂਦੇ ਨੇ, ਹੈ ਨਾ? ਹੋਰ ਰੋਡ ਚੜ੍ਹਾਏ ਆਉਂਦੇ ਨੇ। ਬਹੁਤ ਵਧੀਆ ਲੱਗਿਆ, ਬਾਕੀ ਤੂੰ ਦੱਸਣਾ।
ਨਹੀਂ ਨਹੀਂ, ਵਧੀਆ ਲੱਗਾ ਕਿ।
ਹੈਂ? ਤਾਂ ਹੀ ਕਿ
ਭੈਣ ਭਰਾ ਜਿੱਥੇ ਮਿਲ ਜਾਣਾ ਤੇ ਵਧੀਆ ਹੁੰਦਾ ਨਾਲੇ।
ਹਾਂ, ਉਹ ਰੱਖ ਲੈ ਲਿਫਾਫਾ ਵਿੱਚ।
ਹਾਂਜੀ।
ਅੱਛਾ, ਠੀਕ ਆ।
ਛੱਡ ਕੇ ਨਹੀਂ ਆਉਣਾ।
ਸਹੀ ਆ, ਸਹੀ ਆ। ਚਲੋ ਭਾਈ, ਭਰਾ ਚੱਲਿਆ ਹੁਣ, ਬਹੁਤ ਵਧੀਆ ਲੱਗਿਆ। ਵਾਹਿਗੁਰੂ ਤੰਦਰੁਸਤੀਆਂ ਰੱਖਣ, ਇਹੋ ਜਿਹੇ ਭਰਾ ਸਭ ਦੇ ਹੀ ਹੋਣ। ਤੇ ਵਧੀਆ ਲੱਗਿਆ ਵੀਰੇ ਨੂੰ ਮਿਲ ਕੇ। ਤੇ YouTube ਨੇ ਦੇਖ ਲਓ ਵੀਰੇ ਨੂੰ ਮਿਲਾਇਆ ਤੇ ਬਹੁਤ ਵਧੀਆ ਲੱਗਿਆ। ਵਾਹਿਗੁਰੂ ਤਰੱਕੀਆਂ ਦੇਵੇ ਇਹਨਾਂ ਨੂੰ, ਬੇਟੇ ਨੂੰ ਐਨ ਲੰਬੀ ਉਮਰ ਦੇਵੇ ਤੇ ਖੁਸ਼ ਰਹੇ ਜ਼ਿੰਦਗੀ ਦੇ ਵਿੱਚ, ਆਗਿਆਕਾਰੀ ਹੋਵੇ ਇਹਨਾਂ ਦਾ। ਵੀਰਾ ਸ਼ਗਨ ਦੇ ਕੇ ਗਿਆ, ਲੱਡੂ ਦੇ ਕੇ ਗਿਆ, ਭੇਲੀ ਓ ਮੰਨ ਲਓ। ਚਲੋ ਬਾਈ, ਹੁਣ ਇਹ ਮਤਲਬ ਛੱਡਣ ਚੱਲੇ ਨੇ ਅੱਡੇ ਤੱਕ, ਦੱਸ ਕੇ ਮਤਲਬ ਆਉਣਗੇ। ਗਾਹਾਂ ਜਾਣਾ ਵੀਰੇ ਨੇ ਲੱਡੂ ਲੈ ਕੇ। ਬਾਏ। ਗਾਹਾਂ ਜਾਣਾ ਲੱਡੂ ਲੈ ਕੇ। ਚਲੋ, ਵਾਹਿਗੁਰੂ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।